ਸੰਗਤ ਜੀ, ਆਪਾਂ ਅੱਜ ਸ੍ਰੀ gurunanakdevji ਦੀਆਂ ਗੁਰਬਾਲਮ ਸਾਖੀਆਂ, ਜੋ ਕਿ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਪੁਸਤਕ ਹੈ, ਵਿੱਚੋਂ ਪੰਡਿਤ ਬ੍ਰਿਜ ਨਾਲ ਜੋ gurunanakdevji ਦੇ ਵਿਚਾਰ ਹੋਏ, ਉਹਨਾਂ ਨੂੰ ਸਾਂਝਾ ਕਰਾਂਗੇ। ਇੱਕ ਦਿਨ ਬਾਪੂ ਕਾਲੂ ਫਿਰ ਪੁਰੋਹਿਤ ਨੂੰ ਮਿਲਿਆ ਤੇ ਆਖਣ ਲੱਗਾ, ਪੰਡਤਾ, ਭਲਾ ਟੇਵਾ ਲਾਇਓ ਈ, ਮੇਰਾ ਪੁੱਤ ਕਮਲਿਆਂ ਵਾਂਗੂ ਪਿਆ ਰਹਿੰਦਾ ਏ, ਪਾਂਦੇ ਵੀ ਨਹੀਂਓ ਜਾਂਦਾ, ਪੜ੍ਹਦਾ ਵੀ ਨਹੀਂ, ਕੁਛ ਕਰਦਾ ਵੀ ਨਹੀਂਓ, ਗਿਆਨ ਘੋਟਦਾ ਏ ਫੁਕਰੀਆਂ ਫਕੀਰਾਂ ਨਾਲ, ਦੱਸ ਕਿਵੇਂ ਕਰਾਂ? ਸਿਆਣਾ ਏ, ਕੋਈ ਰਾਹ ਦੱਸ। ਤਦ ਹਰਦਿਆਲ ਨੇ ਕਿਹਾ, ਜੇ ਗਿਆਨ ਦੀਆਂ ਗੱਲਾਂ ਕਰਦਾ ਜੇ ਇਸ ਉਮਰੇ ਤਾਂ ਕੋਈ ਵੱਡਾ ਰਿਖੀ ਏ ਕਿ ਅਵਤਾਰ ਏ, ਰੁਚੀ ਉਸ ਦੀ ਉੱਚੀਆਂ ਗੱਲਾਂ ਵੱਲ ਏ ਤੇ ਪੰਡਿਤ ਬ੍ਰਿਜ ਨਾਥ ਕੋਲ ਲੈ ਜਾ, ਜੋ ਸੰਸਕ੍ਰਿਤ ਬੋਲੀ ਪੜ੍ਹਾ ਦੇਵੇ ਸੋ ਪੜ੍ਹ ਕੇ ਵੱਡਾ ਪੰਡਿਤ ਬਣ ਜਾਏਗਾ। ਉਂਝ ਵੀ ਬਾਲ ਦੀ ਰੁਚੀ ਵਾਲੇ ਪਾਸੇ ਬਾਲ ਨੂੰ ਲਾਇਆ ਬਾਲ ਚੰਗਾ ਪਰਚ ਜਾਂਦਾ ਏ ਤੇ ਸਿਆਣਾ ਹੋ ਜਾਂਦਾ ਏ। ਪੰਡਿਤ ਦੀ ਗੱਲ ਮੰਨ ਕੇ ਪਿਤਾ ਕਾਲੂ ਆਪਣੇ ਪੁੱਤ ਨੂੰ ਪੰਡਿਤ ਬ੍ਰਿਜ ਨਾਥ ਪਾਸ ਲੈ ਗਿਆ। ਪੰਡਿਤ ਅੱਗੇ ਹੀ ਲੋਚਦਾ ਸੀ ਕਿ ਜਿਸ ਬਾਲਕੇ ਦੀਆਂ ਸਾਰੇ ਨਗਰ ਵਿੱਚ ਗੱਲਾਂ ਹੁੰਦੀਆਂ ਹਨ, ਮੇਰੇ ਕੋਲ ਆਵੇ ਤਾਂ ਵੇਖਾਂ ਕੀ ਗੱਲਬਾਤ ਏ। ਸੋ ਉਸ ਨੇ ਆਦਰ ਨਾਲ ਪਾਸ ਬਹਾਲ ਲਿਆ ਤੇ ਅੱਖਰ ਪਾ ਦਿੱਤੇ, ਜਿਵੇਂ ਹੀ ਦੇਵਨਾਗਰੀ ਆਖਦੇ ਹਨ ਤੇ ਜਿਸ ਵਿੱਚ ਔਖੀ ਬੋਲੀ ਸੰਸਕ੍ਰਿਤ ਦੀ ਲਿਖਦੇ ਹਨ। ਪਰ ਦੇਖੋ, ਰੱਬੀ ਬਾਲਕੇ ਨੇ ਉਹ ਅੱਖਰ ਵੀ ਝੱਟ ਪੜ੍ਹ ਲਿਖ ਲਏ। ਜੇ ਪੰਡਿਤ ਪਾ ਦੇਵੇ, ਉਹ ਝੱਟ ਪੜ੍ਹ ਲਵੇ। ਪੰਡਿਤ ਹੈਰਾਨ ਹੋ ਜਾਵੇ ਕਿ ਏਡੀ ਮੱਤ ਇਸ ਨੂੰ ਕਿੱਥੋਂ ਮਿਲ ਪਈ। ਇੱਕ ਦਿਨ ਕੋਈ ਕਾਗਜ਼ ਹੱਥ ਵਿੱਚ ਵੇਖ ਕੇ ਬਾਪੂ ਕਾਲੂ ਜੀ ਨੇ ਪੁੱਛਿਆ, ਇਹ ਕੀ ਏ? ਆਖਣ ਲੱਗੇ, ਸ਼ਪਤ ਸ਼ਲੋਕੀ ਏ। ਪਿਤਾ ਹੈਰਾਨ ਹੋ ਗਿਆ ਕਿ ਐਡੀ ਛੇਤੀ ਕਾਕਾ ਇੰਨਾ ਕੀਕੂ ਪੜ੍ਹ ਗਿਆ। ਉਹ ਨਾਲ ਲੈ ਕੇ ਕਾਕਾ ਜੀ ਨੂੰ ਪੰਡਿਤ ਪਾਸ ਗਿਆ ਤੇ ਸਾਰੀ ਗੱਲ ਜਾ ਦੱਸੀ। ਪੰਡਿਤ ਨੇ ਕਿਹਾ, ਕਾਕਾ ਜੀ, ਪੜ੍ਹੋ ਤਾਂ ਸਹੀ। ਤਦੇ ਬਾਲਕੇ ਨੇ ਉਹ ਪੜ੍ਹ ਸੁਣਾਈ ਤੇ ਅਰਥ ਵੀ ਕਰ ਦਿੱਤੇ। ਪੰਡਿਤ ਤਾਂ ਹੱਕਾ ਬੱਕਾ ਹੋ ਕੇ ਪੈਰੀਂ ਢਹਿ ਪਿਆ ਤੇ ਆਖਣ ਲੱਗਾ, ਰੱਖ ਲਈ ਦਾਸ ਨੂੰ, ਰੱਖ ਲਈ, ਤੂੰ ਤਾਂ ਉਹ ਹੈ, ਉਹ ਹੈ ਜਿਸ ਦੀ ਇਹ ਸਪਤ ਸ਼ਲੋਕੀ ਹੈ। ਉਸ ਵੇਲੇ ਰੱਬੀ ਬਾਲਕਾ ਚੁੱਪ ਕਰਕੇ ਚਲਾ ਗਿਆ ਸੀ। ਜਾਂਦੇ ਦਾ ਪਤਾ ਵੀ ਨਾ ਸੀ ਲੱਗਾ। ਆਪਣੀ ਉਮਰੇ ਦੇ ਬਾਲਾਂ ਵਿੱਚ ਜਾ ਖੇਡਿਆ। ਫਿਰ ਬਾਲਕੇ ਜੀ ਆਪਣੇ ਸਾਰੇ ਸਾਥੀ ਬਾਲਕਾਂ ਨੂੰ ਘਰ ਲੈ ਆਏ। ਤਰਕਾਲਾਂ ਹੋ ਗਈਆਂ ਸਨ, ਰੋਟੀ ਪੱਕ ਚੁੱਕੀ ਸੀ, ਸੋ ਸਾਰੇ ਸਾਥੀਆਂ ਨੂੰ ਖੁਆ ਕੇ ਤੋਰ ਦਿੱਤਾ। ਮਾਂ ਨੇ ਪੁੱਤ ਦੇ ਸਾਥੀ ਬਾਲਕਾਂ ਨੂੰ ਪਿਆਰ ਨਾਲ ਰੋਟੀ ਖੁਆਈ।